ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De ਚੈਨਲ ਵਿੱਚ। ਸੋ ਨਾਜ਼ਰੀਨ, ਅੱਜ ਦੀ ਵੀਡੀਓ ਇਹ ਹੈ ਕਿ ਪੀਰਾਂ ਨੂੰ ਮੰਨਣ ਵਾਲੇ ਆਪਣੇ ਘਰ ਦੀਆਂ ਇਹ ਪੰਜ ਚੀਜ਼ਾਂ ਭੁੱਲ ਕੇ ਵੀ ਕਿਸੇ ਨੂੰ ਨਾ ਦਿਓ, ਨਹੀਂ ਤਾਂ ਘਰ ਵਿੱਚ ਕੰਗਾਲੀ ਆ ਜਾਵੇਗੀ। ਆਂਢ ਗੁਆਂਢ ਦੇ ਵਿੱਚ ਕੋਈ ਨਾ ਕੋਈ ਚੀਜ਼ ਲੈਣੀ ਦੇਣੀ ਪੈ ਜਾਂਦੀ ਆ। ਇਹ ਨਹੀਂ ਕਿ ਆਪਾਂ ਆਂਢ ਗੁਆਂਢ ਨਾਲ ਮਿਲਣਾ ਵਰਤਣਾ ਨਹੀਂ, ਮਿਲਣਾ ਵਰਤਣਾ ਵੀ ਹੈ, ਪਰ ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਚੀਜ਼ਾਂ ਨੂੰ ਘਰ ਦੇ ਵਿੱਚੋਂ ਕਿਸੇ ਨੂੰ ਦੇਣ ਦੇ ਨਾਲ ਘਰ ਦੇ ਵਿੱਚੋਂ ਬਰਕਤ ਵੀ ਚਲੀ ਜਾਂਦੀ ਹੈ। ਆਪਣੇ ਘਰ ਦੇ ਬਰਤਨ ਨਹੀਂ ਕਿਸੇ ਨੂੰ ਦੇਣੇ। ਜਿਨ੍ਹਾਂ ਬਰਤਨਾਂ ਦੇ ਵਿੱਚ ਆਪਾਂ ਖਾਂਦੇ ਪੀਂਦੇ ਆ, ਉਹ ਬਰਤਨ ਭੁੱਲ ਕੇ ਵੀ ਕਿਸੇ ਨੂੰ ਨਾ ਦਿਓ। ਦੂਸਰੀ ਵਸਤੂ ਜਿਹੜੀ ਇਹ ਹੈ, ਉਹ ਹੈ ਤੁਹਾਡੇ ਆਪਣੇ ਪਹਿਨਣ ਵਾਲੇ ਕੱਪੜੇ। ਆਪਣੇ ਪਾਉਣ ਵਾਲੇ ਵੀ ਕੱਪੜੇ ਭੁੱਲ ਕੇ ਕਿਸੇ ਨੂੰ ਨਾ ਦਿਓ। ਹੁਣ ਤੀਸਰੀ ਚੀਜ਼ ਇਹ ਹੈ ਕਿ ਤੁਸੀਂ ਆਪਣੇ ਪਹਿਨਣ ਵਾਲਾ ਗਹਿਣਾ, ਚਾਹੇ ਕੜਾ ਹੋ ਗਿਆ, ਅੰਗੂਠੀ ਹੋ ਗਈ, ਗਲ 'ਚ ਪਾਉਣ ਵਾਲੀ ਚੈਨ ਹੋ ਗਈ ਜਾਂ ਪਹਿਨਣ ਵਾਲਾ ਕੋਈ ਵੀ ਗਹਿਣਾ ਹੋਵੇ, ਚਾਹੇ ਬੇਸ਼ੱਕ ਚਾਂਦੀ ਦਾ ਹੀ ਹੋਵੇ, ਪਰ ਆਪਣਾ ਪਹਿਨਿਆ ਹੋਇਆ ਗਹਿਣਾ ਕਿਸੇ ਨੂੰ ਨਾ ਦਿਓ। ਹੁਣ ਚੌਥੀ ਵਸਤੂ ਕਿਹੜੀ ਆ ਜਿਹੜੀ ਕਿ ਕਿਸੇ ਨੂੰ ਨਹੀਂ ਦੇਣੀ? ਉਹ ਹੈ ਸਾਡੇ ਘਰ ਦਾ ਝਾੜੂ। ਝਾੜੂ ਕਦੇ ਵੀ ਕਿਸੇ ਨੂੰ ਭੁੱਲ ਕੇ ਨਹੀਂ ਦੇਣਾ ਅਤੇ ਝਾੜੂ ਦੇਣ ਦੇ ਨਾਲ ਵੀ ਘਰ ਦੇ ਵਿੱਚੋਂ ਬਰਕਤ ਚਲੀ ਜਾਂਦੀ ਹੈ। ਹੁਣ ਪੰਜਵੀਂ ਚੀਜ਼ ਦਾ ਨਾਮ ਸੁਣ ਲਓ, ਜਿਹੜੀ ਕਦੇ ਵੀ ਆਪਾਂ ਕਿਸੇ ਨੂੰ ਨਹੀਂ ਦੇਣੀ ਹੈ। ਬੇਸ਼ੱਕ ਚੀਜ਼ ਕੋਈ ਆਮ ਹੀ ਹੋਵੇ ਭਾਵੇਂ, ਪਰ ਕਈ ਦਫਾ ਆਮ ਚੀਜ਼ ਦੇਣ ਨਾਲ ਵੀ ਕਈ ਦਫਾ ਆਪਾਂ ਆਪਣਾ ਨੁਕਸਾਨ ਕਰਾ ਲੈਂਦੇ ਹਾਂ। ਪੰਜਵੀਂ ਚੀਜ਼ ਹੈ ਨਮਕ। ਆਂਢ ਗੁਆਂਢ ਵਿੱਚ ਕਦੇ ਵੀ ਕਿਸੇ ਨੂੰ ਵੀ ਨਮਕ, ਯਾਨੀ ਕਿ ਲੂਣ, ਕਦੇ ਵੀ ਕਿਸੇ ਨੂੰ ਨਹੀਂ ਦੇਣਾ। ਇਹਦੇ ਨਾਲ ਵੀ ਘਰ ਦੇ ਵਿੱਚੋਂ ਘਰ ਦੀ ਬਰਕਤ ਚਲੀ ਜਾਂਦੀ ਹੈ। ਸੋ ਨਾਜ਼ਰੀਨ, ਜਿਹੜੇ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।